ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ third country deportation ਨੀਤੀ ਨੇ ਅਫਰੀਕੀ ਦੇਸ਼ਾਂ ਦੇ ਵਿੱਚ ਗੁੱਸੇ ਅਤੇ ਵਿਰੋਧ ਦੀ ਲਹਿਰ ਪੈਦਾ ਕਰ ਦਿੱਤੀ ਹੈ। ਮਨੁੱਖੀ ਅਧਿਕਾਰ ਸੰਗਠਨਾਂ ਅਤੇ ਸਥਾਨਕ ਆਗੂਆਂ ਨੇ ਟਰੰਪ ਤੇ ਅਫਰੀਕੀ ਦੇਸ਼ਾਂ ਨੂੰ ਅਪਰਾਧੀਆਂ ਦੇ ਡੰਪਿੰਗ ਗਰਾਊਂਡ ਦੇ ਵਜੋਂ ਵਰਤਣ ਦਾ ਇਲਜ਼ਾਮ ਲਗਾਇਆ। ਇਹ ਕਾਰਵਾਈ ਡੋਨਲਡ ਟਰੰਪ ਦੀ ਉਸ ਨੀਤੀ ਦਾ ਹਿੱਸਾ ਹੈ, ਜਿਸ ਦੇ ਵਿੱਚ ਉਹ ਪ੍ਰਵਾਸੀਆਂ ਨੂੰ ਤੀਜੇ ਮੁਲਕਾਂ ਦੇ ਵੱਲ ਧੱਕ ਰਹੇ ਨੇ, ਜਿਨ੍ਹਾਂ ਦੇ ਮੂਲ ਦੇਸ਼ ਉਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੰਦੇ ਨੇ। ਇਸ ਨੀਤੀ ਨੇ ਅਫਰੀਕੀ ਦੇਸ਼ਾਂ ਦੀ ਸੁਰੱਖਿਆ, ਮਨੁੱਖੀ ਅਧਿਕਾਰ ਤੇ ਪ੍ਰਭੂਸੱਤਾ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ, ਜਿਸ ਦੇ ਨਾਲ ਵਿਸ਼ਵ ਪੱਧਰ ਤੇ ਵਿਵਾਦ ਕਾਫੀ ਵੱਧ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. 16 ਜੁਲਾਈ ਨੂੰ ਅਮਰੀਕੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਇੱਕ ਡੈਪੂਟੇਸ਼ਨ ਫਲਾਈਟ ਦੇ ਰਾਹੀਂ ਪੰਜ ਵਿਅਕਤੀਆਂ ਨੂੰ ਇਸਵਾਤੀਨੀ ਭੇਜਿਆ ਗਿਆ, ਜੋ ਕਿ ਅਫਰੀਕਾ ਦਾ ਇੱਕ ਬਹੁਤ ਹੀ ਛੋਟਾ ਜਿਹਾ ਦੇਸ਼ ਹੈ। DHS ਦੀ ਅਸਿਸਟੈਂਟ ਸਕੱਤਰ ਟ੍ਰੀਸ਼ੀਆ ਮੈਕਲੌਫਲਿਨ ਨੇ ਐਕਸ ਤੇ ਪੋਸਟ ਜਾਰੀ ਕਰਕੇ ਦੱਸਿਆ ਕਿ ਇਹ ਪੰਜ ਵਿਅਕਤੀ ਵੀਅਤਨਾਮ, ਜਮਾਇਕਾ, ਲਾਓਸ, ਕਿਊਬਾ ਅਤੇ ਯਮਨ ਦੇ ਨਾਗਰਿਕ ਨੇ। ਅਮਰੀਕਾ ਦੇ ਵਿੱਚ ਇਹ ਬੇਹੱਦ ਖਤਰਨਾਕ ਅਪਰਾਧ, ਜਿਵੇਂ ਕਿ ਕਤਲ, ਬੱਚਿਆਂ ਦੇ ਜਿਨਸੀ ਸ਼ੋਸ਼ਣ ਦੇ ਲਈ ਸਜ਼ਾ ਯਾਫਤਾ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਵਿਅਕਤੀ ਇੰਨੇ ਖਤਰਨਾਕ ਸਨ ਕਿ ਉਹਨਾਂ ਦੇ ਮੂਲ ਦੇਸ਼ਾਂ ਨੇ ਵੀ ਇਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ। ਇਸਵਾਤੀਨੀ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਪੰਜ ਵਿਅਕਤੀ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਵੱਖ-ਵੱਖ ਕੈਦੀਆਂ ਵਾਂਗ ਰੱਖੇ ਗਏ ਨੇ। ਸਰਕਾਰ ਕਹਿੰਦੀ ਹੈ ਕਿ ਇਹ ਵਿਅਕਤੀ ਦੇਸ਼ ਜਾਂ ਫਿਰ ਉਹਨਾਂ ਦੇ ਨਾਗਰਿਕਾਂ ਲਈ ਕੋਈ ਖਤਰਾ ਨਹੀਂ ਹਨ, ਪਰ ਸਥਾਨਕ ਜਨਤਾ ਦੇ ਵਿੱਚ ਚਿੰਤਾ ਤੇ ਗੁੱਸਾ ਭਰਿਆ ਹੋਇਆ ਹੈ। ਇਸਵਾਤੀਨੀ ਜਿਸ ਦੀ ਆਬਾਦੀ ਲਗਭਗ 12 ਲੱਖ ਹੈ ਅਤੇ ਜੋ ਆਰਥਿਕ ਤੌਰ ਤੇ ਮੁੱਖ ਤੌਰ ਤੇ ਖੇਤੀਬਾੜੀ ਤੇ ਖੰਡ ਉਦਯੋਗ ਤੇ ਨਿਰਭਰ ਕਰਦਾ ਹੈ, ਉਸ ਦੀਆਂ ਜੇਲ੍ਹਾਂ ਦੇ ਵਿੱਚ ਪਹਿਲਾਂ ਹੀ 170% ਤੋਂ ਜ਼ਿਆਦਾ ਕੈਦੀ ਭਰੇ ਹੋਏ ਨੇ। ਇਸ ਤੋਂ ਪਹਿਲਾਂ ਜੁਲਾਈ 2025 ਦੇ ਵਿੱਚ ਵੀ ਅਮਰੀਕਾ ਨੇ 8 ਪ੍ਰਵਾਸੀਆਂ ਨੂੰ ਦੱਖਣੀ ਸੁਦਾਨ ਭੇਜਿਆ ਸੀ, ਜਿਨ੍ਹਾਂ ਦੇ ਵਿੱਚ ਸਿਰਫ ਇੱਕ ਵਿਅਕਤੀ ਹੀ ਦੱਖਣੀ ਸੁਦਾਨ ਦਾ ਨਾਗਰਿਕ ਸੀ। ਇਹਨਾਂ ਵਿਅਕਤੀਆਂ ਨੂੰ ਅਮਰੀਕੀ ਮਿਲਟਰੀ ਬੇਸ ਤੇ ਜਿਬੂਤੀ ਦੇ ਵਿੱਚ ਕੁਝ ਸਮੇਂ ਲਈ ਰੱਖਿਆ ਗਿਆ ਸੀ। ਸਥਾਨਕ ਸਿਵਲ ਸੰਗਠਨ ਇਸ ਦੀ ਸਖਤ ਨਿੰਦਾ ਕਰ ਰਹੇ ਸੀ, ਇਹ ਕਹਿੰਦੇ ਹੋਏ ਕਿ ਦੱਖਣੀ ਸੁਦਾਨ ਅਪਰਾਧੀਆਂ ਦੇ ਲਈ ਕੋਈ ਵੀ ਡੰਪਿੰਗ ਗਰਾਊਂਡ ਨਹੀਂ ਹੈ। ਟਰੰਪ ਦੀ ਇਹ ਨੀਤੀ, ਜਿਸ ਨੂੰ ਕਿ third country deportation ਪ੍ਰੋਗਰਾਮ ਕਿਹਾ ਜਾਂਦਾ ਹੈ, ਆਪਣੀ ਅਮਰੀਕੀ ਸੁਪਰੀਮ ਕੋਰਟ ਨੇ ਜੂਨ 2025 ਦੇ ਫੈਸਲੇ ਤੋਂ ਬਾਅਦ ਇਸ ਨੂੰ ਸੰਭਵ ਬਣਾਇਆ, ਜਿਸ ਨੇ ਕਿ ਪ੍ਰਵਾਸੀਆਂ ਨੂੰ ਉਹਨਾਂ ਦੇ ਮੂਲ ਦੇਸ਼ ਤੋਂ ਇਲਾਵਾ ਤੀਜੇ ਮੁਲਕਾਂ ਦੇ ਵਿੱਚ ਡਿਪੋਰਟ ਕਰਨ ਦੀ ਇਜਾਜ਼ਤ ਦਿੱਤੀ। ਇਸ ਨੀਤੀ ਦੇ ਅਧੀਨ ICE ਨੇ ਨਵੀਆਂ ਹਿਦਾਇਤਾਂ ਵੀ ਜਾਰੀ ਕੀਤੀਆਂ। ਇਹਨਾਂ ਦੇ ਅਨੁਸਾਰ ਪ੍ਰਵਾਸੀਆਂ ਨੂੰ ਸਿਰਫ 24 ਘੰਟਿਆਂ ਦੇ ਨੋਟਿਸ ਜਾਂ ਫਿਰ ਜ਼ਰੂਰੀ ਹਾਲਤਾਂ ਦੇ ਵਿੱਚ 6 ਘੰਟਿਆਂ ਦੇ ਨੋਟਿਸ ਤੇ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਸਕਦਾ ਹੈ। ਅਮਰੀਕਾ ਨੇ ਇਸਵਾਤੀਨੀ ਅਤੇ ਦੱਖਣੀ ਸੁਡਾਨ ਤੋਂ ਇਲਾਵਾ ਹੋਰ ਕਈ ਮੁਲਕਾਂ ਦੇ ਨਾਲ ਅਜਿਹੇ ਸਮਝੌਤੇ ਕੀਤੇ ਨੇ, ਜਿਸ ਦੇ ਵਿੱਚ ਲਾਈਬੇਰੀਆ, ਸੈਨੇਗਲ, ਗਿਨੀ ਬਿਸਾਓ, ਮੌਰੀਤਾਨੀਆ ਅਤੇ ਗੈਬੋਨ ਵਰਗੇ ਮੁਲਕ ਸ਼ਾਮਿਲ ਨੇ। 9 ਜੁਲਾਈ ਨੂੰ ਵਾਈਟ ਹਾਊਸ ਦੇ ਵਿੱਚ ਇਹਨਾਂ ਦੇਸ਼ਾਂ ਦੇ ਆਗੂਆਂ ਦੇ ਨਾਲ ਮੁਲਾਕਾਤ ਦੇ ਦੌਰਾਨ ਟਰੰਪ ਨੇ immigration ਤੇ ਡਿਪੋਰਟੇਸ਼ਨ ਦੇ ਮੁੱਦੇ ਚੁੱਕੇ।
ਨਾਈਜੀਰੀਆ ਦੇ ਵਿਦੇਸ਼ ਮੰਤਰੀ ਯੂਸਫ ਤੁਗਾਰ ਨੇ ਕਿਹਾ ਕਿ ਅਮਰੀਕਾ ਅਫਰੀਕੀ ਦੇਸ਼ਾਂ ਤੇ ਵੈਨੇਜ਼ੁਏਲਾ ਦੇ ਪ੍ਰਵਾਸੀਆਂ ਨੂੰ ਸਵੀਕਾਰ ਕਰਨ ਦੇ ਲਈ ਪ੍ਰੈਸ਼ਰ ਪਾ ਰਿਹਾ ਹੈ, ਪਰ ਨਾਈਜੀਰੀਆ ਇਸ ਨੂੰ ਸਵੀਕਾਰ ਨਹੀਂ ਕਰੇਗਾ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਅਮਰੀਕਾ ਅਫਰੀਕੀ ਦੇਸ਼ਾਂ ਨੂੰ ਵਪਾਰਕ ਸੌਦਿਆਂ, ਵਿਦੇਸ਼ੀ ਸਹਾਇਤਾ ਤੇ ਵੀਜ਼ਾ ਪਾਬੰਦੀਆਂ ਦੇ ਵਿੱਚ ਰਿਆਇਤਾਂ ਦੇ ਬਦਲੇ ਅਜਿਹੇ ਸਮਝੌਤਿਆਂ ਦੇ ਲਈ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਦਾਹਰਨ ਦੇ ਵਜੋਂ ਇਸਵਾਤੀਨੀ, ਜੋ ਕਿ ਆਪਣੀ ਖੰਡ ਨਿਰਯਾਤ ਦਾ 23% ਹਿੱਸਾ ਅਮਰੀਕਾ ਨੂੰ ਵੇਚਦਾ ਹੈ, ਸੰਭਵ ਤੌਰ ਤੇ ਆਪਣੇ ਵਪਾਰਕ ਲਾਭਾਂ ਦੇ ਬਦਲੇ ਅਮਰੀਕਾ ਦੇ ਨਾਲ ਸਹਿਮਤ ਹੋਇਆ। ਡੋਨਲਡ ਟਰੰਪ ਦੀ third country deportation ਨੀਤੀ ਨੇ ਅਫਰੀਕੀ ਦੇਸ਼ਾਂ ਦੇ ਵਿੱਚ ਪ੍ਰਭੂਸੱਤਾ, ਸੁਰੱਖਿਆ ਤੇ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਇਸਵਾਤੀਨੀ ਅਤੇ ਦੱਖਣੀ ਸੁਦਾਨ ਵਰਗੇ ਮੁਲਕਾਂ ਦੇ ਵਿੱਚ ਪਹਿਲਾਂ ਹੀ ਸੀਮਿਤ ਸਰੋਤ ਨੇ, ਦੂਜਾ ਭੀੜ-ਭਾੜ ਵਰਗੀਆਂ ਜੇਲ੍ਹਾਂ ਦੀ ਸਮੱਸਿਆ ਵੀ ਹੈ ਅਤੇ ਅਜਿਹੇ ਡਿਪੋਰਟੇਸ਼ਨ ਨੇ ਸਥਾਨਕ ਲੋਕਾਂ ਦੇ ਵਿੱਚ ਗੁੱਸਾ ਤੇ ਡਰ ਪੈਦਾ ਕੀਤਾ ਹੈ। ਮਨੁੱਖੀ ਅਧਿਕਾਰ ਸੰਗਠਨਾਂ ਦੀ ਮੰਗ ਹੈ ਕਿ ਅਜਿਹੀਆਂ ਨੀਤੀਆਂ ਨੂੰ ਰੱਦ ਕੀਤਾ ਜਾਵੇ ਤੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਪਾਲਣਾ ਕੀਤੀ ਜਾਵੇ।